ਦੇਖੋ, ਪਹਿਲਾਂ ਅਨਾਉਂਸਮੈਂਟ ਹੋਈ ਸੀ ਟਹਿਣਾ ਸਾਹਿਬ ਦੀ, ਤਾਂ ਮੈਂ ਕਿਹਾ ਨਹੀਂ, ਇਹ ਭੈਣਾਂ ਦਾ, ਧੀਆਂ ਦਾ ਪ੍ਰੋਗਰਾਮ ਹੈ, ਪਹਿਲਾਂ ਮੈਂ ਬੋਲਾਂਗੀ, ਬਾਅਦ ਚ ਉਹਨਾਂ ਦੀ ਵਾਰੀ ਆਊਗੀ। ਅੱਜ ਆਪਾਂ ਪਹਿਲਾਂ ਬਾਜ਼ੀ ਮਾਰ ਲਈ ਹੈ। ਸਭ ਤੋਂ ਪਹਿਲਾਂ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਲਈ ਮਾਰੋ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਵੀ ਇੱਥੇ ਡਟ ਕੇ ਬੈਠੇ ਹੋ। ਇਸ ਤੋਂ ਬਾਅਦ ਦੇ ਵਿੱਚ ਜ਼ੋਰਦਾਰ ਤਾੜੀਆਂ ਉਹਨਾਂ ਬੱਚੀਆਂ ਦੇ ਲਈ ਜਿਨ੍ਹਾਂ ਨੇ ਪਹਿਲਾਂ ਇੱਥੇ ਗਿੱਧੇ ਦੀ ਪਰਫਾਰਮੈਂਸ ਦਿੱਤੀ, ਬਹੁਤ ਸੋਹਣਾ ਗਿੱਧਾ ਪਾਇਆ ਉਹਨਾਂ ਨੇ। ਫਿਰ ਮੇਰੀਆਂ ਭੈਣਾਂ ਜਿਨ੍ਹਾਂ ਨੇ ਵਾਕਈ ਜਿਹੜੀ ਗੱਲ ਮੈਡਮ ਨੇ ਕਹੀ ਸੀ ਕਿ ਚਾਹੇ ਬੱਤੀ ਚਲੇ ਗਈ, ਕਿਉਂਕਿ ਸਟੇਜ ਦੇ ਉੱਪਰ ਖੜ੍ਹ ਕੇ ਬੋਲਣਾ, ਸਟੇਜ ਦੇ ਉੱਪਰ ਖੜ੍ਹ ਕੇ ਕੋਈ ਵੀ ਚੀਜ਼ ਕਰਨੀ ਬਹੁਤ ਔਖੀ ਹੁੰਦੀ ਹੈ, ਉਹਨੂੰ ਮੈਨੇਜ ਕਰਨਾ ਬੜਾ ਔਖਾ ਹੁੰਦਾ ਹੈ, ਉਹੀ ਜਾਣਦਾ ਹੈ ਜਿਹੜਾ ਕਰਦਾ ਹੈ। ਸੋ ਚਾਹੇ ਬੱਤੀ ਵੀ ਚਲੇ ਗਈ, ਪਰ ਤੁਹਾਡਾ ਹੌਸਲਾ ਜਿਹੜਾ ਉਹ ਡਗਮਗਾਇਆ ਨਹੀਂ, ਤੁਸੀਂ ਡਟ ਕੇ ਲੱਗੀਆਂ ਰਹੀਆਂ, ਇਸ ਲਈ ਜ਼ੋਰਦਾਰ ਤਾੜੀਆਂ ਆਪਣੇ ਲਈ ਵੀ ਮਾਰੋ। ਮੈਂ ਨਾ ਕਿਤੇ ਸੁਣਿਆ ਸੀ, ਕਹਿੰਦੇ ਵੀ ਕੋਈ ਵੀ ਐਸੀ ਠੰਡ ਨਹੀਂ ਜਿਹੜੀ ਬੀਬੀਆਂ ਨੂੰ ਲੱਗ ਸਕੇ। ਤੇ ਅੱਜ ਮੈਨੂੰ ਇਹ ਲੱਗਦਾ ਵੀ ਕੋਈ ਵੀ ਐਸੀ ਗਰਮੀ ਵੀ ਨਹੀਂ ਜਿਹੜੀ ਬੀਬੀਆਂ ਨੂੰ ਲੱਗ ਸਕੇ। ਅਸੀਂ ਜਿੱਥੇ ਅੜ ਗਏ, ਉੱਥੇ ਅੜ ਗਏ, ਜਿੱਥੇ ਡਟ ਗਏ, ਉੱਥੇ ਡਟ ਗਏ। ਬਹੁਤ ਚੰਗਾ ਲੱਗ ਰਿਹਾ ਤੁਹਾਡੇ ਸਾਰਿਆਂ ਦੇ ਵਿੱਚ ਆ ਕੇ। ਪਹਿਲੀ ਵਾਰ ਮੈਂ ਸਿਰਸੇ ਦੇ ਵਿੱਚ ਆਈ ਹਾਂ, ਟਹਿਣਾ ਸਾਹਿਬ ਤੇ ਮੈਂ, ਅਸੀਂ ਦੋਵੇਂ ਪਹਿਲੀ ਵਾਰ ਆਏ ਹਾਂ, ਪਰ ਸਾਨੂੰ ਇਹ ਬਿਲਕੁਲ ਮਹਿਸੂਸ ਨਹੀਂ ਹੋਇਆ ਕਿ ਅਸੀਂ ਪੰਜਾਬ ਤੋਂ ਬਾਹਰ ਹਰਿਆਣੇ ਦੇ ਵਿੱਚ ਆਏ ਹਾਂ। 66 ਤੋਂ ਪਹਿਲਾਂ ਆਪਾਂ ਇੱਕ ਸੀ, 66 ਤੋਂ ਬਾਅਦ ਅੱਡ ਅੱਡ ਹੋ ਗਏ, ਪਰ ਤਾਂ ਵੀ ਉਹ ਜਿਹੜਾ ਚਾਚੇ ਤਾਏ ਵਾਲਾ ਰਿਸ਼ਤਾ ਹੁੰਦਾ, ਉਹ ਤਾਂ ਹੈਗਾ ਹੀ ਹੈ। ਭਰਾ ਭਰਾ ਵਾਲਾ ਜਿਹੜਾ ਰਿਸ਼ਤਾ, ਉਹ ਤਾਂ ਹੈਗਾ ਹੀ ਹੈ ਤੇ ਸਦਾ ਹੀ ਰਹੂਗਾ। ਅਸੀਂ ਜਿੱਥੇ ਵੀ ਜਾਂਦੇ ਹਾਂ ਤੇ ਜਦੋਂ ਵੀ ਕਿਸਾਨੀ ਅੰਦੋਲਨ ਦੀ ਗੱਲ ਵੀ ਚੱਲਦੀ ਹੈ, ਅਸੀਂ ਤਾਊ ਤੇ ਭਾਊ ਦੀ ਗੱਲ ਜ਼ਰੂਰ ਕਰਦੇ ਹਾਂ। ਤੇ ਉਸ ਵੇਲੇ ਵੀ ਸਾਨੂੰ ਬੜਾ ਚੰਗਾ ਲੱਗਦਾ ਸੀ ਜਦੋਂ ਅਸੀਂ ਜਾਂਦੇ ਸੀ ਤੇ ਤਾਊ ਤੇ ਭਾਊ ਇਕੱਠੇ ਬੈਠ ਕੇ ਵਿਚਾਰਾਂ ਦੀ ਸਾਂਝ ਪਾਉਂਦੇ ਹੁੰਦੇ ਸੀ, ਗੱਲਾਂ ਕਰਦੇ ਸੀ ਤੇ ਮਨ ਸਰਸ਼ਾਰ ਹੋ ਜਾਂਦਾ ਸੀ। ਚੱਜ ਦਾ ਵਿਚਾਰ ਪ੍ਰੋਗਰਾਮ ਦਾ ਕਰਕੇ ਸਾਡੀ ਤੁਹਾਡੀ ਦਿਲੀ ਸਾਂਝ ਹੈ। ਅੱਜ ਤੁਹਾਡੇ ਸਾਥ ਦਾ ਕਰਕੇ, ਤੁਹਾਡੇ ਪਿਆਰ ਦਾ ਕਰਕੇ 2300 ਤੋਂ ਵੱਧ ਕਿਸ਼ਤਾਂ ਅਸੀਂ ਕਰ ਪਾਏ। ਤੁਸੀਂ ਸਾਡੀ ਉਂਗਲ ਫੜ ਕੇ ਸਾਨੂੰ ਇੱਥੋਂ ਤੱਕ ਲੈ ਕੇ ਆਏ। ਤੁਸੀਂ ਸਾਨੂੰ ਸਮਝਾਇਆ, ਤੁਸੀਂ ਸਾਨੂੰ ਸਿਖਾਇਆ, ਤੁਸੀਂ ਸਾਨੂੰ ਪੜ੍ਹਾਇਆ ਤੇ ਤੁਹਾਡੇ ਪਿਆਰ ਦੇ ਨਾਲ ਹੀ ਇਹ ਲੰਮਾ ਸਫ਼ਰ ਤੈਅ ਹੋਇਆ। ਅਸੀਂ ਆਸ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਏਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਨਾਲ ਰੱਖੋਗੇ, ਏਦਾਂ ਹੀ ਆਪਣਾ ਪਿਆਰ ਬਣਾਏ ਰੱਖੋਗੇ ਤੇ ਏਦਾਂ ਹੀ ਇਹ ਸਫ਼ਰ ਹੋਰ ਜ਼ਿਆਦਾ ਲੰਮਾ ਹੁੰਦਾ ਰਹੂਗਾ। ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਤੁਹਾਡੇ ਇਸ ਫੰਕਸ਼ਨ ਦਾ, ਇਸ ਸਮਾਗਮ ਦਾ ਹਿੱਸਾ ਬਣ ਸਕੇ ਹਾਂ। ਬਹੁਤ ਚੰਗਾ ਲੱਗਿਆ। ਦੁਬਾਰਾ ਜਦੋਂ ਵੀ ਮੌਕਾ ਮਿਲੂਗਾ, ਅਸੀਂ ਫੇਰ ਆਵਾਂਗੇ, ਹੁੰਮ ਹੁਮਾ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਮੇਰੇ ਕਹੇ ਦੇ ਉੱਤੇ ਵੀ ਇੱਕ ਵਾਰੀ ਤਾੜੀ ਆਪਦੇ ਆਪ ਲਈ ਮਾਰ ਲਓ। ਮੈਂ ਬਹੁਤ ਧੰਨਵਾਦੀ ਹਾਂ ਇਸ ਕਰਕੇ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਅਸੀਂ ਪਦਾਰਥਵਾਦੀ ਦੌਰ ਕਹਿੰਦੇ ਆ, ਉਸ ਦੌਰ ਦੇ ਵਿੱਚ ਜਦੋਂ ਸਾਡਾ ਰੀਲਾਂ ਤੋਂ ਖਹਿੜਾ ਨਹੀਂ ਛੁੱਟਦਾ, ਉਸ ਦੌਰ ਦੇ ਵਿੱਚ ਜਦੋਂ YouTube ਦੇ ਉੱਤੇ ਜਿਹਨੂੰ ਕੋਈ ਨਾ ਸਮੱਸਿਆ ਹੋਵੇ, ਉਹ ਵੀ ਇਹ ਗੱਲ ਕਹਿੰਦਾ ਵੀ ਤੜਕੇ ਜੀਰਾ ਪਾ ਲਾਂ ਪਾਣੀ ਦੇ ਵਿੱਚ ਕਿ ਵਿੱਚ ਮਤੀਰਾ ਪਾ ਲਾਂ ਪਾਣੀ ਦੇ ਵਿੱਚ ਕਿ ਖੀਰਾ ਪਾ ਲਾਂ ਪਾਣੀ ਦੇ ਵਿੱਚ, ਤੇ ਅੱਗੇ ਤੋਂ ਅੱਗੇ ਆਪਾਂ ਰੀਲਾਂ ਵਾਲਾ ਦੌਰ ਚਲਾਉਂਦੇ ਆ। ਉਸ ਦੌਰ ਦੇ ਵਿੱਚ ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ, ਆਪਣੇ ਸੱਭਿਆਚਾਰ ਨੂੰ ਸਾਂਭ ਕੇ ਇੱਥੇ ਇਕੱਠੇ ਹੋਣਾ, ਇਸ ਥਾਂ ਦੇ ਉੱਤੇ ਮੇਲੇ ਲਾਉਣੇ, ਇਹਦੇ ਕਰਕੇ ਹਰਪਿੰਦਰ ਸਿੰਘ ਕੂਕਾ ਜੀ ਵਾਸਤੇ ਵੀ ਤਾੜੀ ਮਾਰ ਦਿਓ, ਇਹਨਾਂ ਦੇ ਭਰਾਵਾਂ ਵਾਸਤੇ ਵੀ ਤਾੜੀ ਮਾਰ ਦਿਓ, ਜਿੰਨੇ ਪ੍ਰਬੰਧਕ ਨੇ ਉਹਨਾਂ ਵਾਸਤੇ ਵੀ ਤਾੜੀ ਮਾਰ ਦਿਓ, ਮੇਰੇ ਸਤਿਕਾਰਯੋਗ ਸੁਮੇਸ਼ ਸਰਪੰਚ ਸਾਹਿਬ, ਇਹਨਾਂ ਵਾਸਤੇ ਵੀ ਤਾੜੀ ਮਾਰ ਦਿਓ, ਸਰਪੰਚਣੀ ਬੀਬੀ ਜੀ ਵਾਸਤੇ, ਪ੍ਰੀਤਿੰਦਰ ਕੌਰ ਜੀ ਦੇ ਲਈ ਵੀ ਤਾੜੀ ਮਾਰ ਦਿਓ। ਤੁਸੀਂ ਸਾਰੇ ਹੀ ਬਹੁਤ ਸਤਿਕਾਰਯੋਗ ਆ। ਦੇਖੋ, ਗੱਲ ਇਹ ਹੈ ਕਿ ਮੈਂ ਉਦੋਂ ਨਿੱਕਾ ਜਿਹਾ ਸੀ ਜਦੋਂ, ਚਲੋ ਆਪਾਂ ਸਾਰੇ ਹੀ ਹੁੰਦੇ ਆ, ਪਰ ਜਦੋਂ ਮੈਂ ਨਿੱਕਾ ਜਿਹਾ ਸੀ ਤੇ ਮੇਰੀਆਂ ਦੋ ਮਾਸੀਆਂ ਉਦੋਂ ਕੁਆਰੀਆਂ ਸੀ। ਮੇਰਾ ਨਾਨਕਾ ਪਿੰਡ ਹੈ ਜੀ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਦੇ ਲਾਗੇ। ਤੇ ਉਹਨਾਂ, ਮੈਂ ਨਿੱਕਾ ਸੀ, ਉਹ ਜਵਾਨ ਸੀ, ਉਹਨਾਂ ਦੇ ਵਿਆਹ ਉਸ ਤੋਂ 3-4 ਸਾਲ ਬਾਅਦ ਹੋਏ। ਤੇ ਮੈਨੂੰ ਇੰਨਾ ਜ਼ਰੂਰ ਪਤਾ ਵੀ ਕਿਉਂਕਿ ਮੈਨੂੰ ਤਾਂ ਚਾਅ ਹੀ ਸੀ ਵੀ ਮਿੱਠੇ ਚੌਲ ਮਿਲਣਗੇ, ਪਰ ਉਹ 2-2 ਮਹੀਨੇ ਪਹਿਲਾਂ ਬੋਲੀਆਂ ਦੀ ਤਿਆਰੀ ਸ਼ੁਰੂ ਕਰ ਦਿੰਦੀਆਂ ਸੀ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਪਰ ਮੈਂ ਹੁਣ ਦੇਖਦਾ, ਜਦੋਂ ਜਵਾਨੀ ਦੇ ਵਿੱਚ ਆਪ ਆਏ ਤੇ ਮਾਸੀਆਂ ਦੇ ਨਿਆਣੇ ਹੋ ਗਏ, ਮੈਂ ਇਹ ਦੇਖਦਾ ਵੀ ਹਰਾ ਹਰਾ ਘਾਹ ਤਾਂ ਹੈ ਹੀ ਨਹੀਂ। ਤੁਹਾਡੇ ਵਾਲੇ ਪਾਸੇ ਰਾਉਂਡ ਅਪ ਦੀ ਇਜਾਜ਼ਤ ਹੈ, ਸਾਡੇ ਵਾਲੇ ਪਾਸੇ ਬੈਨ ਆ। ਹੁਣ ਤਾਂ ਹਰਾ ਹਰਾ ਘਾਹ ਮਿਲਦਾ ਨਹੀਂ ਤੇ ਬਾਪੂ ਕਿੱਥੇ ਆਊਗਾ? ਬਾਪੂ ਹੁਣ ਕਿੱਥੇ ਮੱਝਾਂ ਚਾਰੇ? ਹੁਣ ਤਾਂ ਪੁੱਤ ਵੀ ਬੋਦਿਆਂ ਨੂੰ ਜਿੱਲ ਲਾ ਕੇ ਬੁਲਟ ਤੇ ਦੁੱਗ ਦੁੱਗ ਕਰਦਾ ਜਾਂਦਾ। ਅੱਧਾ ਪੰਜਾਬ ਤੇ ਅੱਧਾ ਹਰਿਆਣਾ ਬਾਹਰਲੇ ਮੁਲਕ ਚਲਾ ਗਿਆ। ਜਿਹੜੇ ਇੱਥੇ ਆ, ਉਹ ਵਿਚਾਰੇ ਕੋਈ ਮਿਹਨਤ ਵੀ ਕਰਦੇ ਆ, ਕੋਈ ਆਵਾਜ਼ਾਰੀ ਦੇ ਵਿੱਚ ਵੀ ਆ। ਆਹ ਹਰਮਨ ਜੀ ਨੇ ਮੈਨੂੰ ਰਾਹ ਦੇ ਵਿੱਚ ਇੱਕ ਬੋਲੀ ਸੁਣਾਤੀ। ਕਹਿੰਦੇ ਜੀ ਆਹ ਬੋਲੀ ਆ ਨਾ ਜਿਹੜੀ, ਇਹ ਪੰਜਾਬੀਆਂ ਦੀ ਬੜੀ ਪ੍ਰਵਾਨਿਤ ਬੋਲੀ ਆ। ਕਹਿੰਦੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਮੈਂ ਕਿਹਾ ਜੀ ਇਹ ਪਹਿਲੇ ਦੌਰ ਦੀਆਂ ਗੱਲਾਂ ਸੀ, ਇਹ 40-50 ਸਾਲ ਪਹਿਲਾਂ ਚੱਲਦਾ ਸੀ। ਹੁਣ ਕਿਸੇ ਸੱਸ ਨੂੰ ਮੂਹਰੇ ਖੜ ਕੇ ਕਿਹਾ ਜਾਵੇ ਤੇ ਪਰਚੇ ਦੇ ਵਿੱਚ 18 ਜਣੇ ਹੋਰ ਲਿਖੇ ਜਾਂਦੇ ਆ। ਜਿਨ੍ਹਾਂ ਦੇ ਵਿਆਹ 20 ਸਾਲ ਪਹਿਲਾਂ ਹੁੰਦੇ ਆ, ਉਹ ਵੀ ਨਾਂ ਵਿੱਚ ਲਿਖ ਦਿੱਤੇ ਜਾਂਦੇ ਵੀ ਭਾਈ ਇਹ ਤੰਗ ਕਰਦਾ ਰਿਹਾ। ਮਤਲਬ ਇਹ ਆ ਵੀ ਸਾਡੇ ਚਾਅ, ਸਾਡੇ ਸੁਭਾਅ, ਸਾਡਾ ਬਹੁਤ ਕੁਝ ਅਤੀਤ ਦੇ ਨਾਲ ਮੇਲ ਖਾਣੋਂ ਹਟ ਗਿਆ, ਪਰ ਬੰਦਾ ਮੁੜ ਘਿੜ ਕੇ ਜਾਊਗਾ ਉੱਥੇ ਹੀ। ਜਾਂਦਾ ਭਾਵੇਂ 50 ਲੱਖ ਵਾਲੀ ਗੱਡੀ ਦੇ ਵਿੱਚ ਆ, ਪਰ ਜਿੰਮ 'ਚ ਜਾ ਕੇ ਸਾਈਕਲ ਹੀ ਚਲਾਉਂਦਾ। ਭਾਵੇਂ ਤੁਸੀਂ 20 ਕਰੋੜ ਰੁਪਈਏ ਦੇ ਘਰ ਦੇ ਵਿੱਚ, ਸੰਗਮਰਮਰ ਵਾਲੇ ਘਰ ਦੇ ਵਿੱਚ ਰਹਿ ਲਓ, ਪਰ ਹੁਣ ਡਾਕਟਰ ਇਹ ਗੱਲ ਕਹਿੰਦੇ ਵੀ ਭਾਈ ਇੱਕ ਦੋ ਮਰਲੇ ਘਰ ਦੇ ਵਿੱਚ ਕੱਚੀ ਥਾਂ ਵਾਲੇ ਵੀ ਬਣਾਓ, ਜਿੱਥੇ ਤੁਹਾਡਾ ਨਿਆਣਾ ਲਿਟੇ, ਜਿੱਥੇ ਉਹਦੇ ਪਿੰਡੇ ਨੂੰ ਮਿੱਟੀ ਲੱਗੇ, ਜਿੱਥੇ ਮਾੜਾ ਮੋਟਾ ਉਹ ਸੰਘਰਸ਼ ਕਰਨਾ ਸਿੱਖੇ, ਉਹਨੂੰ ਪਤਾ ਲੱਗੇ ਕਿ ਸਮੇਂ ਦੇ ਹਾਲਾਤ ਕੀ ਆ, ਉਹਦੇ ਸਰੀਰ ਦੇ ਵਿੱਚ ਚੰਗੀ ਤਰ੍ਹਾਂ ਮਰੋੜ ਆਵੇ। ਉਹ ਇਹ ਗੱਲ ਕਹਿੰਦੇ ਆ। ਮਤਲਬ ਇਹ ਹੈ ਜੀ ਕਿ ਅਸੀਂ ਉਸ ਥਾਂ ਦੇ ਉੱਤੇ ਮੁੜ ਕੇ ਆਉਂਦੇ ਆ, ਪਰ ਮੈਨੂੰ ਚੰਗੀ ਤਰ੍ਹਾਂ ਨਾ ਅੱਖਾਂ ਦੇ ਮੂਹਰੇ ਫਿਲਮੀ ਦ੍ਰਿਸ਼ ਵਾਂਗੂ ਆ ਜਾਂਦਾ, ਜਦੋਂ ਤੇ ਅਸੀਂ ਆਏ ਆ ਇੱਥੇ ਤੇ ਘੱਟੋ ਘੱਟ 10 ਵੀਰ ਸਾਨੂੰ ਐਸੇ ਮਿਲੇ ਆ ਜਿਨ੍ਹਾਂ ਨੇ ਇਹ ਗੱਲ ਕਹੀ ਆ ਕਿ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਮਿਲਦੇ ਹੁੰਦੇ ਸੀ, ਤੇ ਸੱਚੀ ਮੁੱਚੀ ਉਹ ਸਾਡੇ ਜਿਉਂਦੇ ਜੀ ਇੱਕ ਐਸਾ ਸੰਘਰਸ਼ ਹੋ ਨਿਬੜਿਆ ਜਿਹਦੇ ਵਿੱਚ ਹਰਿਆਣੇ ਦੇ ਤੇ ਪੰਜਾਬ ਦੇ ਕਿਸਾਨਾਂ ਨੇ ਇੱਕ ਟਰਾਲੀ ਦੀ ਸਾਂਝ ਪਾਈ, ਜਿਹਦੇ ਵਿੱਚ ਦਾਲ ਦੀ, ਰੋਟੀ ਦੀ, ਕੌਲੀ ਦੀ, ਪਰਾਤ ਦੀ ਸਾਂਝ ਪਾਈ, ਜਿਹਦੇ ਵਿੱਚ ਚੁੱਲ੍ਹੇ ਦੀ, ਤਵੇ ਦੀ ਸਾਂਝ ਪਾਈ। ਉਹ ਚੇਤੇ ਦੇ ਵਿੱਚੋਂ ਕਦੇ ਗੱਲ ਵਿਸਰਨੀ ਨਹੀਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹਰਪਿੰਦਰ ਸਿੰਘ ਕੂਕਾ ਸਾਹਿਬ।
ਇਹ ਗੁਰਦੇਵ ਸਟੇਡੀਅਮ ਬਣਾਇਆ, ਇੱਥੇ ਉਹ ਕੁਝ ਬਣਾਏ, ਮੈਂ ਹੁਣੇ ਦੇਖ ਕੇ ਆਇਆ ਵੀ ਕਿਵੇਂ ਕੋਰਟ ਬਣਾਈਆਂ, ਬੈਡਮਿੰਟਨ ਵਾਲੀਆਂ ਕੋਰਟ ਬਣਾਈਆਂ। ਤੁਸੀਂ ਚੁਣਨਾ ਕੀ ਹੈ, ਤੁਹਾਡੀ ਨਿੱਜੀ ਮਰਜ਼ੀ ਆ। ਕਿਸੇ ਹੋਰ ਨੂੰ ਆਵਾਜ਼ਾਰ ਵੀ ਦੇਖਣਾ ਚਾਹੁੰਦੇ, ਸਾਨੂੰ ਇਹੋ ਜਿਹੇ ਬੰਦੇ ਚੰਗੇ ਲੱਗਦੇ ਆ। ਸਾਨੂੰ ਬਾਈ ਕੂਕੇ ਵਰਗੇ ਬੰਦੇ ਚੰਗੇ ਲੱਗਦੇ ਆ ਵੀ ਯਾਰ ਜਿਹੜੇ ਆਪਣੇ ਪਿਤਾ ਜੀ ਦੀ ਯਾਦ ਨੂੰ ਜਿਉਂਦੀ ਕਿਵੇਂ ਰੱਖਦੇ ਆ, ਉਹ ਇਸ ਥਾਂ ਦੇ ਉੱਤੇ, ਇਹਨਾਂ ਥਾਵਾਂ ਦੇ ਉੱਤੇ ਜੰਗਲ ਦੇ ਵਿੱਚ ਮੰਗਲ ਕਿਵੇਂ ਲਾ ਕੇ ਰੱਖਦੇ ਆ। ਸੋ ਧੀਆਂ ਭੈਣਾਂ ਸਾਰੀਆਂ ਜ਼ਿੰਦਾਬਾਦ ਰਹਿਣ, ਪੰਜਾਬੀ ਕਲਾ ਖੇਤਰ ਨਾਲ ਜੁੜੇ ਲੋਕ ਜ਼ਿੰਦਾਬਾਦ ਰਹਿਣ, ਤੁਹਾਡੇ ਸ਼ੇਅਰ ਜ਼ਿੰਦਾਬਾਦ ਰਹਿਣ। ਇੱਥੇ ਹੁਣੇ ਹੁਣੇ ਬੀਬੀਆਂ ਨੱਚ ਕੇ ਗਈਆਂ, ਉਹ ਤਾਰੋ ਦਾ ਘਰ ਵਾਲਾ ਸੀ, ਉਹ ਤਾਰੋ ਦੇ ਘਰ ਵਾਲੇ ਨੇ ਇਹ ਗੱਲ ਕਹਿਤੀ ਵੀ ਭਾਈ ਮੈਂ ਤੈਨੂੰ ਬਾਅਦ ਦੇ ਵਿੱਚ ਲੈਣ ਆਜੂ। ਇੰਨਾ ਕੁ ਤਾਂ ਪਿਆਰ ਸਤਿਕਾਰ ਤਾਰੋ ਦੇ ਵਿੱਚ, ਹਰ ਤਾਰੋ ਦੇ ਵਿੱਚ ਤੇ ਹਰ ਬੰਦੇ 'ਚ ਰਹਿਣਾ ਚਾਹੀਦਾ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।